ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 500 ਪੰਨਾ ਕਿਸੇ ਕਿਤਾਬ ਦਾ ਪੜ੍ਹਨਾ ਹੋਵੇ, ਜੇ ਤਾਂ ਕੋਈ ਬੰਦਾ ਚਾਰ ਕਾਰਡ ਭੁੱਕੀ ਦੇ ਲਾ ਕੇ ਲੱਗਿਆ ਰਵੇ, ਫਿਰ ਤਾਂ 50 ਘੰਟਿਆਂ ਵਿੱਚ ਵੀ ਪੜ੍ਹ ਦੂ, 2 ਦਿਨ ਲਗਾਤਾਰ ਲੱਗਿਆ ਰਵੇ ਪੜ੍ਹ ਦੂ। ਪਰ ਜੇ ਉਹਦੇ ਵਿੱਚ ਕੁਝ ਲੱਭਣਾ ਹੋਵੇ, ਸਮਝਣਾ ਹੋਵੇ, ਫਿਰ ਜਨਾਬ ਘੱਟੋ ਘੱਟ ਇੱਕ ਮਹੀਨਾ ਚਾਹੀਦਾ, ਇੱਕ ਮਹੀਨਾ ਸਹਿਜ ਨਾਲ ਪੜ੍ਹਨ ਵਾਸਤੇ। ਤੇ ਇਹ ਗੱਲ ਮੈਂ ਕਿਉਂ ਕੀਤੀ ਹੈ? ਮਾਨਯੋਗ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਉਹ ਜਿਹੜੀ ਪਟੀਸ਼ਨ ਪਾਈ ਸੀ ਅੰਮ੍ਰਿਤਪਾਲ ਨੂੰ ਪਰੋਲ ਮਿਲੇ, ਤੇ ਉਹਦੇ ਸਬੰਧ ਵਿੱਚ ਜਵਾਬ ਮੰਗਿਆ ਸੀ ਪੰਜਾਬ ਸਰਕਾਰ ਤੋਂ, ਤੇ ਪੰਜਾਬ ਸਰਕਾਰ ਨੇ 500 ਪੰਨਿਆਂ ਦਾ ਜਵਾਬ ਮਾਨਯੋਗ ਹਾਈ ਕੋਰਟ ਅਦਾਲਤ ਵਿੱਚ ਪੇਸ਼ ਕੀਤਾ ਹੈ ਵੀ ਆਹ ਜਵਾਬ ਹੈ ਸਾਡਾ, ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ NSA ਲੱਗੀ ਰਵੇ। ਤੇ ਹਲੇ 11 ਦਸੰਬਰ ਨੂੰ ਜਾਣੀ ਕਿ ਸੁਣਵਾਈ ਦੁਬਾਰਾ ਹੋਣੀ ਹੈ। ਅੱਛਾ, ਮੈਂ ਜਿਹੜੀ ਗੱਲ ਕਰਨੀ ਹੈ ਨਾ, ਮੈਂ ਅੱਜ ਗੱਲ ਉਹ ਕਹਿਣੀ ਹੈ ਵੀ ਗੁਰਮੁਖ ਬੈਰ ਵਿਰੋਧ ਗਵਾਵੈ। ਸਾਡੇ ਕੋਲ ਉਹ ਸੋਚ ਹੈ, ਅਸੀਂ ਨਿੱਜੀ ਤੌਰ ਤੇ ਕਿਸੇ ਬੰਦੇ ਦਾ ਵਿਰੋਧ ਨਹੀਂ ਕਰਦੇ ਤੇ ਨਾ ਹੀ ਕਰਨਾ ਤੇ ਨਾ ਹੀ ਕੀਤਾ। ਮੈਂ ਹਮੇਸ਼ਾ ਬੰਦੇ ਦੀਆਂ ਕਰਤੂਤਾਂ ਤੇ ਗੱਲ ਕੀਤੀ ਹੈ। ਇਸੇ ਕਰਕੇ ਪਾਵਨ ਬਾਣੀ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, "ਕਰਤੂਤ ਪਸ਼ੂ ਕੀ ਮਾਣਸ ਜਾਤ।" ਕਹਿੰਦੇ ਮਨੁੱਖਾ ਜਨਮ ਮਿਲਿਆ, ਪਰ ਕਰਤੂਤਾਂ ਜਿਹੜੀਆਂ ਨੇ ਪਸ਼ੂਆਂ ਵਾਲੀਆਂ ਨੇ। ਜੇ ਸੌਖਾ ਸਮਝਣਾ ਹੋਵੇ, ਤੁਹਾਡੇ ਘਰੇ ਡੰਗਰ ਵੀ ਨੇ, ਕੁੱਤੇ ਵੀ ਰੱਖੇ ਨੇ, ਜਾਨਵਰ ਰੱਖੇ ਨੇ। ਅਸੀਂ ਕਿਸੇ ਡੰਗਰ ਨੂੰ, ਕਿਸੇ ਕੁੱਤੇ ਨੂੰ, ਜਾਨਵਰ ਨੂੰ ਇਦਾਂ ਕਹਿੰਦੇ ਆ ਵੀ ਤੂੰ ਡੰਗਰ ਐ, ਤੂੰ ਪਸ਼ੂ ਐ, ਪਸ਼ੂਆਂ ਵਾਲੇ ਕੰਮ ਕਰ? ਕਦੇ ਨਹੀਂ ਕਹਿੰਦੇ, ਕਿਉਂਕਿ ਪਸ਼ੂ ਡੰਗਰ ਜਿੰਨੀ ਕੁ ਉਹਦੀ ਸੋਝੀ ਹੈ, ਉਹਦੇ ਮੁਤਾਬਕ ਉਹ ਕਰੀ ਜਾ ਰਿਹਾ। ਤੇ ਇਹ ਗੱਲ ਹਮੇਸ਼ਾ ਬੰਦੇ ਨੂੰ ਕਹਿਣੀ ਪੈਂਦੀ ਵੀ ਤੂੰ ਬੰਦਾ ਹੈ, ਬੰਦਿਆਂ ਵਾਲੇ ਕੰਮ ਕਰ। ਕਿਉਂ ਕਹਿਣੀ ਪੈਂਦੀ ਹੈ? ਬੰਦਾ ਬੰਦਿਆਂ ਵਾਲੇ ਕੰਮ ਕਰਦਾ ਨਹੀਂ, ਇਸ ਕਰਕੇ ਇਹ ਕਹਿਣਾ ਪੈਂਦਾ। ਇਹ ਸੌਖੇ ਅਰਥ ਹੈ। ਹੁਣ ਜਿਹੜੀਆਂ ਇਹ ਅੰਮ੍ਰਿਤਪਾਲ ਵਰਗਿਆਂ ਦੀਆਂ ਕਰਤੂਤਾਂ ਨੇ, ਇਹਨਾਂ ਕਰਤੂਤਾਂ ਕਰਕੇ ਇਹ ਕੰਮ ਖਰਾਬ ਹੁੰਦਾ ਹੈ।
ਪੰਜਾਬ ਦੀ ਧਰਤੀ ਤੇ ਜਿਹੜਾ ਮਰਜ਼ੀ ਅੰਮ੍ਰਿਤ ਛਕਾਉਣ ਦੀ ਮੁਹਿੰਮ ਚਲਾਵੇ, ਕੋਈ ਨਹੀਂ ਰੋਕਦਾ। ਤੁਸੀਂ ਆਪਣੀ ਕੌਮ ਦਾ ਪ੍ਰਚਾਰ ਕਰੋ, ਕੋਈ ਨਹੀਂ ਰੋਕਦਾ। ਨਸ਼ੇ ਛੁਡਾਉਣ ਦੀ ਮੁਹਿੰਮ ਚਲਾਓ, ਤੁਹਾਨੂੰ ਕੋਈ ਨਹੀਂ ਰੋਕਦਾ। ਪਰ ਤੁਸੀਂ ਜਨਾਬ ਜਿਉਣੇ ਮੋੜ ਵਾਂਗੂ ਰੌਂਦਾਂ ਦੇ ਪਟੇ ਪਾ ਲਏ, ਮੋਢਿਆਂ ਤੇ ਦੁਨਾਲੀਆਂ ਰੱਖ ਲਈਆਂ, ਗੁੰਡਾਗਰਦੀ ਕੀਤੀ, ਥਾਣੇ ਤੇ ਹਮਲਾ ਕੀਤਾ, ਭੰਨ ਤੋੜ ਕੀਤੀ। ਕੁੜੀ ਫੋਨ ਕਰਦੀ ਹੈ ਕਿ ਤੁਹਾਡਾ ਗਨਮੈਨ, ਤੁਹਾਡਾ ਸਾਥੀ ਮੈਨੂੰ ਤੰਗ ਕਰਦਾ ਹੈ, ਮੈਨੂੰ ਇਨਸਾਫ ਮਿਲੇ। ਤੁਸੀਂ ਉਸੇ ਮੁੰਡੇ ਨੂੰ ਚੱਕਿਆ, ਕੁੱਟਿਆ, ਕਿਡਨੈਪ ਕੀਤਾ, ਪਰਚਾ ਪੈ ਗਿਆ, ਉਹ ਪਰਚਾ ਰੱਦ ਕਰਾਉਣ ਵਾਸਤੇ ਥਾਣੇ ਤੇ ਹਮਲਾ ਕਰ ਬੈਠੇ। ਇਹ ਕਰਤੂਤਾਂ ਸੀ। ਜਦੋਂ ਅੰਮ੍ਰਿਤ ਛਕਾਉਣ ਦੀ ਗੱਲ ਆਈ, ਅੰਮ੍ਰਿਤ ਪਤਾ ਨਹੀਂ ਕਿਹਨੂੰ ਕਿਹਨੂੰ ਛਕਾਤਾ। ਘਰ ਦੇ ਵਿੱਚ ਭਰਾ ਉਦਾਂ ਹੀ ਸ੍ਰੀ ਸਾਹਿਬ ਪਾ ਕੇ ਘੁੰਮੀ ਗਿਆ ਤੇ ਘਰ ਵਾਲੀ ਡਿਬਰੂਗੜ੍ਹ ਬੈਠੀ ਆ, ਉਹਨੇ ਕਹਿੰਦੇ ਕਿਰਪਾਨ ਪਾਈ ਨਹੀਂ, ਅੰਮ੍ਰਿਤ ਛਕਿਆ ਹੀ ਨਹੀਂ। ਜਦੋਂ ਨਸ਼ਿਆਂ ਦੀ ਗੱਲ ਆਈ, ਲੋਕਾਂ ਦੇ ਪੁੱਤਾਂ ਦੇ ਨਸ਼ੇ ਛੁਡਾਉਂਦੇ ਰਹੇ, ਆਪਦਾ ਖੁਦ ਦਾ ਭਰਾ ਨਸ਼ੇੜੀ ਹੈ। ਜਦੋਂ ਪੰਥਕ ਹੋਣ ਦੀ ਗੱਲ ਕਰਦੇ ਰਹੇ ਤੇ ਭਾਪਾ ਤਰਸੇਮਾ ਜਮਾਂਦਰੂ, ਜਮਾਂਦਰੂ ਹੁੰਦਾ ਨਾ, ਮੁੱਢ ਤੋਂ ਕਾਂਗਰਸੀ ਹੈ। ਬੀਬੀ ਖਾਲੜਾ ਨੂੰ ਸਨਮਾਨ ਦੇਈ ਗਏ ਤਰਨਤਾਰਨ ਜਿਮਨੀ ਚੋਣ ਵਿੱਚ, ਖਡੂਰ ਸਾਹਿਬ ਤੇ ਪਹਿਲਾਂ ਹਰਾਉਣ ਵਾਲੇ ਨੇ। ਗੈਂਗਸਟਰਵਾਦ ਕਹਿੰਦੇ ਖਤਮ ਕਰਨਾ ਹੈ ਤੇ ਆਪਣੇ ਗੈਂਗਸਟਰਾਂ ਦੇ ਨਾਲ ਸਬੰਧ ਸੀ, ਫਿਰੌਤੀਆਂ ਲੈਂਦੇ ਰਹੇ, ਜੇਲ੍ਹਾਂ 'ਚ ਬਹਿ ਕੇ ਕਤਲ ਕਰਾਉਂਦੇ ਰਹੇ, ਗੁਰਪ੍ਰੀਤ ਹਰੀਨੌਂ ਦਾ ਕਤਲ ਕਰਵਾਤਾ। ਇਹ ਕਰਤੂਤਾਂ ਦੇ ਖਿਲਾਫ ਬੋਲੇ ਹਾਂ ਅਸੀਂ, ਇਹ ਕਰਤੂਤਾਂ ਦੇ ਖਿਲਾਫ ਬੋਲਦੇ ਰਵਾਂਗੇ। ਹੁਣ ਜਿਹੜੀ ਪੰਜਾਬ ਸਰਕਾਰ ਨੇ 500 ਪੰਨੇ ਦਾ ਜਵਾਬ ਦਿੱਤਾ ਹੈ, ਯਾਨੀ ਕਿ ਪੂਰੀ ਵੱਡੀ ਕਾਪੀ ਕਿਤਾਬ ਲਿਖ ਕੇ ਭੇਜੀ ਹੈ, ਉਹਦੇ ਵਿੱਚ ਇਹ ਕਰਤੂਤਾਂ ਨੇ, ਇਹ ਕਰਤੂਤਾਂ ਦੱਸੀਆਂ ਨੇ ਵੀ ਇਹ ਕਰਤੂਤਾਂ ਪਹਿਲਾਂ ਵੀ ਕੀਤੀਆਂ ਨੇ, ਦੁਬਾਰਾ ਵੀ ਇਹ ਕਰਨਗੇ। ਇਸ ਕਰਕੇ ਉਹ ਕਹਿੰਦੇ ਵੀ NSA ਲੱਗੀ ਰਵੇ। ਜੇ ਕੋਈ ਮੇਰੇ ਕੋਲੋਂ ਪੁੱਛੇ, ਆਹ ਜਿਹੜਾ ਫੋਨ ਹੈ ਨਾ, ਆਹ ਦੇਖ ਲਿਓ ਜੀ, ਇਹ ਫੋਨ 30,000 ਦਾ ਹੈ। ਉੱਦਾਂ ਮੇਰੇ ਕੋਲੇ ਫੋਨ ਤਿੰਨ ਚਾਰ ਨੇ, ਸੁੱਖ ਨਾਲ ਘਰ ਵਾਲੀ ਕੋਲੇ ਹੈ, ਦੋ ਦੋ ਮੁੰਡਿਆਂ ਕੋਲੇ ਨੇ, ਵਾਧੂ ਨੇ ਫੋਨ ਸਾਡੇ ਕੋਲੇ। ਇਹ ਫੋਨ ਦੇ ਵਿੱਚ ਜੇ ਕਿਸੇ ਨੇ ਇਨਕੁਆਇਰੀ ਕਰਨੀ ਹੋਵੇ, ਘੱਟੋ ਘੱਟ 1700-1800 ਉਹ ਮੈਸੇਜ ਨੇ ਜਿਹੜੇ ਇਹਨਾਂ ਦੀ ਪਾਰਟੀ ਵੱਲੋਂ ਗੁੰਡਾਗਰਦੀ ਕਰਕੇ ਗਾਲਾਂ ਕੱਢੀਆਂ ਗਈਆਂ ਸ਼ਰੇਆਮ।
ਇਹ ਫੋਨ ਦੇ ਵਿੱਚ ਇਹ ਡਾਟਾ ਪਿਆ। ਜੇ ਮਾਨਯੋਗ ਅਦਾਲਤ ਕਿਤੇ ਮੈਨੂੰ ਬੁਲਾਵੇ, ਮੈਂ ਸਾਰਾ ਕੁਝ ਸੁਣਾ ਸਕਦਾ ਵੀ ਆਹ ਅੰਮ੍ਰਿਤਪਾਲ ਦੇ ਗੁੰਡਿਆਂ ਨੇ ਗਾਲਾਂ ਕੱਢੀਆਂ ਹੋਈਆਂ ਨੇ। ਦਿਓ ਪਰੋਲ ਇਹਨੂੰ, ਕਿਹੜੇ ਆਧਾਰ ਤੇ ਦਿਓਗੇ? ਜਾਣੀ ਕਿ ਇਹਨਾਂ ਦੀ ਕਰਤੂਤ ਜਿਹੜੀ ਹੈ ਉਹ ਜੇਲ੍ਹ 'ਚ ਰਹਿਣ ਵਾਸਤੇ ਹੈ, ਬਾਹਰ ਘੁੰਮਣ ਵਾਸਤੇ ਨਹੀਂ। ਜਦੋਂ ਇਹ ਬਾਹਰ ਘੁੰਮਦੇ ਸੀ, ਉਦੋਂ ਉਹ ਕਹਿ ਲਈਏ ਵੀ ਜਿਹੜੀ ਇੱਜ਼ਤ ਸੀ, ਸਤਿਕਾਰ ਸੀ, ਉਹ ਹਾਜ਼ਮ ਨਹੀਂ ਹੋਇਆ, ਤਾਂ ਕਰਕੇ ਇਹਨਾਂ ਨੂੰ ਅੰਦਰ ਜਾਣਾ ਪਿਆ। ਤੇ ਹੁਣ ਵਧੀਆ ਜਨਾਬ, ਵਧੀਆ ਉੱਥੇ ਦੋ ਤਿੰਨ ਕਮਰਿਆਂ ਵਾਲਾ ਘਰ ਮਿਲਿਆ ਹੋਇਆ, ਅਖਬਾਰ ਲੱਗੇ ਹੋਏ ਨੇ ਤੇ ਖਾਣ ਪੀਣ ਨੂੰ ਨਸ਼ਾ ਪੱਤਾ, ਦੁੱਧ ਪਾਣੀ ਵਧੀਆ। ਇੱਧਰ ਘਰੇ ਪਰਿਵਾਰ ਦਾ ਤੋਰੀ ਫੁਲਕਾ ਲੋਕਾਂ ਦੀਆਂ ਉਗਰਾਹੀਆਂ ਤੋਂ ਚੱਲੀ ਜਾਂਦਾ ਹੈ। ਰਾਜਮਾਤਾ ਬੋਲ ਲੈਂਦੀ ਹੈ ਮਾੜਾ ਮੋਟਾ, ਚੱਲੀ ਜਾਂਦਾ ਹੈ। ਤੇ ਜਦੋਂ ਕਿਤੇ ਬਾਹਰ ਆਊਗਾ 15-20 ਸਾਲ ਨੂੰ, ਤੇ ਉਦੋਂ ਕੋਈ ਨਹੀਂ, ਜੇ 20 ਸਾਲ ਨੂੰ ਬਾਹਰ ਆਇਆ ਤਾਂ 55 ਸਾਲ ਦਾ ਹੋ ਜੂ, ਮੰਨ ਕੇ ਚੱਲੋ, ਫਿਰ ਪੈਨਸ਼ਨ ਲੱਗ ਜੂਗੀ। ਤੇ ਬਸ ਇਹ ਕਰਤੂਤਾਂ ਨੇ ਇਹਨਾਂ ਦੀਆਂ। 11 ਦਸੰਬਰ ਨੂੰ ਦੁਬਾਰਾ ਸੁਣਵਾਈ ਹੋਣੀ ਹੈ। ਤੇ ਪਰ ਪੰਜਾਬ ਦੇ ਜਿਹੜੇ ਲੋਕ ਹੈ, ਉਹ ਚਾਹੁੰਦੇ ਹੈ ਵੀ ਅਸੀਂ ਪੰਜਾਬ ਦੇ ਵਿੱਚ ਪਹਿਲਾਂ ਵਾਲਾ ਗੰਦ ਨਹੀਂ ਪੈਣ ਦੇਣਾ, ਇਹ ਪੈਣਾ ਵੀ ਨਹੀਂ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।